ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਵੱਲੋਂ ਸਾਡੇ ਮੌਜੂਦਾ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਦਸੂਹੇ ਵਾਲਿਆਂ ਵੱਲੋਂ ਸਿੱਖ ਸੰਗਤਾਂ ਦੇ ਨਾਮ, ਕਿਸਾਨ ਵੀਰਾਂ ਦੇ ਨਾਮ ਕੁਝ ਬੇਨਤੀਆਂ ਕਰਨੀਆਂ ਨੇ ਕਿ ਜਿਵੇਂ ਹੀ ਸਾਰੀ ਸਾਧ ਸੰਗਤ ਨੂੰ ਪਤਾ ਹੀ ਹੈ ਕਿ ਸਾਡੇ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਦਸੂਹੇ ਵਾਲੇ, ਜੋ ਕਿ ਦਲ ਪੰਥ ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਦੇ ਮੁਖੀ ਵੀ ਨੇ, ਉਹਨਾਂ ਦੇ ਨਾਲ ਨਾਲ ਬਾਬਾ ਜੀ ਬਾਬਾ ਬੁੱਢਾ ਸਾਹਿਬ ਗ੍ਰੰਥੀ ਸਭਾ ਪੰਜਾਬ ਦੇ ਜਿਹੜੇ ਮੁੱਖ ਸਲਾਹਕਾਰ ਦੇ ਅਹੁਦੇ ਤੇ ਵੀ ਤੈਨਾਤ ਨੇ। ਇਸ ਤੋਂ ਇਲਾਵਾ ਬਾਬਾ ਜੀ ਦੀ ਰਹਿਨਮਾਈ ਹੇਠ ਧੰਨ ਧੰਨ ਸ਼ਹੀਦ ਬਾਬਾ ਮਨੀ ਸਿੰਘ ਜੀ ਇੰਟਰਨੈਸ਼ਨਲ ਟਰਸਟ ਤੇ ਮਿਸ਼ਨ ਦਾ ਜਿਹੜਾ ਗਠਨ ਆ, ਉਹ ਵੀ ਬਾਬਾ ਜੀ ਦੀ ਸਰਪ੍ਰਸਤੀ ਹੇਠ ਹੋਇਆ। ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ, ਜਿਨ੍ਹਾਂ ਦੇ ਸੂਬਾ ਪ੍ਰਧਾਨ ਬਾਪੂ ਬਲਕਾਰ ਸਿੰਘ ਮੱਲੀ, ਸੂਬਾ ਜਨਰਲ ਸਕੱਤਰ ਭਾਈ ਓੰਕਾਰ ਸਿੰਘ ਜੀ ਪੁਰਾਣਾ ਬਗਾਲਾ, ਉਹਨਾਂ ਦੀ ਜਥੇਬੰਦੀ ਦੇ ਵੀ ਬਾਬਾ ਜੀ ਜਿਹੜੇ ਉਹ ਪੰਜਾਬ ਦੇ ਮੁੱਖ ਸਲਾਹਕਾਰ ਨੇ। ਇਸ ਤੋਂ ਇਲਾਵਾ ਨਿਹੰਗ ਸਿੰਘ ਸਤਕਾਰ ਕਮੇਟੀ ਤੇ ਸਮੁੱਚੀਆਂ ਸਤਕਾਰ ਕਮੇਟੀਆਂ ਜਿਹੜੀਆਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਬਹਾਲੀ, ਮਾਨ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਸੇਵਾਵਾਂ ਨਿਭਾ ਰਹੀਆਂ ਨੇ, ਉਹਨਾਂ ਸਮੁੱਚੀਆਂ ਨਿਹੰਗ ਸਿੰਘ ਸਤਕਾਰ ਕਮੇਟੀਆਂ ਦੇ ਬਾਬਾ ਜੀ ਜਿਹੜੇ ਉਹ ਚੇਅਰਮੈਨ ਨੇ। ਤੇ ਨਾਲ ਹੀ ਇੱਥੇ ਮੈਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਕਿ ਕੌਮੀ ਅੰਨਦਾਤਾ ਕਿਸਾਨ ਯੂਨੀਅਨ ਦੇ ਜਿਹੜੇ ਬਾਬਾ ਜੀ ਚੀਫ ਸਪੋਕਸਪਰਸਨ ਨੇ, ਭਾਵ ਕਿ ਮੁੱਖ ਬੁਲਾਰੇ ਨੇ ਨੈਸ਼ਨਲ ਲੈਵਲ ਦੇ ਅਤੇ ਪੰਜਾਬ ਦੇ ਇੰਚਾਰਜ ਨੇ। ਸੋ ਮੈਂ ਬੇਨਤੀ ਕਰਦਾ ਆ ਸਮੁੱਚੀਆਂ ਸੰਗਤਾਂ ਨੂੰ, ਜਿੱਥੇ ਜਿੱਥੇ ਵੀ ਦਲ ਪੰਥ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਚਾਹੇ ਉਹ ਧਾਰਮਿਕ ਸਮਾਗਮ ਹੋਣ, ਚਾਹੇ ਗਰੀਬ ਧੀਆਂ ਦੇ ਰਿਸ਼ਤੇ ਹੋਣ, ਚਾਹੇ ਕੋਈ ਤੰਗ ਪਰੇਸ਼ਾਨ ਕਰਦਾ ਹੋਵੇ ਧੀਆਂ ਨੂੰ, ਉਹਨਾਂ ਦੇ ਘਰੋਂ ਘਰੀ ਵਸਾਇਆ ਜਾਂਦਾ। ਇਹ ਤੋਂ ਇਲਾਵਾ ਸਮਾਜਿਕ ਪੱਧਰ ਦੀ ਜੇਕਰ ਗੱਲ ਕੀਤੀ ਜਾਵੇ ਤੇ ਬਾਬਾ ਜੀ ਵੱਲੋਂ ਲੰਬਾ ਸੰਘਰਸ਼ ਜਿਹੜਾ ਕਿਸਾਨਾਂ ਦੇ ਵਾਸਤੇ ਵੀ ਲੜਿਆ ਜਾਂਦਾ। ਅੱਜ ਤੋਂ ਥੋੜੇ ਚਿਰ ਪਹਿਲਾਂ ਇੱਥੇ ਆਪਣੇ ਲੋਕਲ ਮਿਲ ਦਾ ਜਿਹੜਾ ਬਕਾਇਆ ਪੰਤਾਲੀ ਕਰੋੜ ਅਠਾਸੀ ਲੱਖ ਰੁਪਇਆ ਬਕਾਇਆ ਜਿਹੜਾ ਉਹ ਦਲ ਪੰਥ ਵੱਲੋਂ ਕਿਸਾਨ ਮਜ਼ਦੂਰ ਹਿਤਕਾਰੀ ਸੇਵਾ ਸਭਾ ਪੰਜਾਬ ਦੀ ਸਮੁੱਚੀ ਟੀਮ ਨਾਲ ਰਲ ਕੇ ਜਿਹੜਾ ਕਿਸਾਨਾਂ ਨੂੰ ਬਕਾਇਆ ਰਾਸ਼ੀ ਵਿਦ ਵਿਆਜ ਜਿਹੜਾ ਦਿੱਤਾ। ਇਸੇ ਨਾਲ ਹੀ ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਸਮੁੱਚੀਆਂ ਕਿਸਾਨ ਜਥੇਬੰਦੀਆਂ, ਕੌਮੀ ਅੰਨਦਾਤਾ ਕਿਸਾਨ ਯੂਨੀਅਨ ਦੇ ਸੂਬਾ ਟੀਮ ਨੂੰ ਮੈਂ ਬੇਨਤੀ ਕਰਦਾ ਕਿ ਜਿੱਥੇ ਧਾਰਮਿਕ ਤੌਰ ਤੇ ਦਲ ਪੰਥ ਵੱਲੋਂ, ਬਾਬਾ ਜੀ ਵੱਲੋਂ, ਦਲ ਪੰਥ ਸਿੰਘਾਂ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨਾ, ਉੱਥੇ ਜਿੱਥੇ ਇਹਨਾਂ ਦੀ ਜਥੇਬੰਦੀ ਨੂੰ ਵੀ ਦਲ ਪੰਥ ਦੀ ਕਿਸੇ ਵੀ ਸਟੇਟ ਦੇ ਵਿੱਚ ਕਿਸਾਨੀ ਮਸਲਿਆਂ ਨਾਲ ਸੰਬੰਧਿਤ ਲੋੜ ਹੋਵੇ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਕਿਉਂਕਿ ਇਹਨਾਂ ਨੇ ਬੜਾ ਮਾਣ ਬਖਸ਼ਿਸ਼ ਕੀਤਾ ਹੈ। ਬਾਬਾ ਜੀ ਨੂੰ ਜਿੱਥੇ ਚੀਫ ਸਪੋਕਸਪਰਸਨ ਦਾ ਅਹੁਦਾ ਦਿੱਤਾ, ਉੱਥੇ ਪੰਜਾਬ ਦਾ ਇੰਚਾਰਜ ਲਾਇਆ। ਮੈਂ ਸਮੁੱਚੀਆਂ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਨੂੰ ਬੇਨਤੀ ਕਰਦਾ, ਜਿੱਥੇ ਵੀ ਦਲ ਪੰਥ ਦੀ ਲੋੜ ਆ ਉੱਥੇ ਤੇ ਉੱਥੇ ਜਿਹੜਾ ਇਹ ਸਾਨੂੰ ਤੁਸੀਂ ਹਾਂ, ਫੋਨ ਕਰੋ, ਚਾਹੇ ਕੋਈ ਮੈਸੇਜ ਪਹੁੰਚਾਓ, ਅਸੀਂ ਉੱਥੇ ਪਹੁੰਚਾਂਗੇ। ਉੱਥੇ ਹੀ ਅਸੀਂ ਗੁਰਮੁਖ ਸਿੰਘ ਜੀ ਵਿਰਕ, ਕੌਮੀ ਅੰਨਦਾਤਾ ਕਿਸਾਨ ਯੂਨੀਅਨ ਦੇ ਨੈਸ਼ਨਲ ਪ੍ਰੈਜ਼ੀਡੈਂਟ, ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।